ਅੱਜ ਮੈਂ ਮਾਨ ਸਾਹਿਬ ਦਾ ਦਿਲੋਂ ਸ਼ੁਕਰੀਆ ਕਰਦਾ, ਪ੍ਰਸ਼ਾਸਨ ਦਾ ਸ਼ੁਕਰੀਆ ਕਰਦਾ, ਏਡੀਸੀ ਤੇ ਡੀਸੀ ਸਾਹਿਬ ਦਾ ਸ਼ੁਕਰੀਆ ਤੇ ਐਮਐਲਏ ਤੇ ਈਓ ਸਾਹਿਬ ਦਾ ਕਰਦਾ ਕਿ ਉਹਨਾਂ ਨੇ ਮੇਰੀ ਸੁਣਵਾਈ ਕਰੀ ਤੇ ਚਾਹੇ ਮੈਨੂੰ ਸਰਕਾਰੀ ਨੌਕਰੀ ਨਹੀਂ ਮਿਲੀ, ਲੇਕਿਨ ਇੱਕ ਉਮੀਦ ਆਊਟਸੋਰਸ ਰਾਹੀਂ ਉਹਨਾਂ ਨੇ ਨਗਰ ਨਿਗਮ ਖੰਨਾ ਦੇ ਵਿੱਚ ਮੈਨੂੰ ਕਲਰਕ ਭਰਤੀ ਕਰਾ ਕੇ ਆਸ਼ਵਾਸਨ ਦਿੱਤਾ ਕਿ ਅਸੀਂ ਤੈਨੂੰ ਪੱਕਾ ਜਲਦ ਕਰਾਂਗੇ। ਚਲੋ ਕਿਤੇ ਨਾ ਕਿਤੇ ਉਮੀਦ ਤਾਂ ਜਾਗੀ, ਮੈਂ ਇਹੀ ਸ਼ੁਕਰ ਕਰਦਾ ਕਿ ਉਮੀਦ ਤਾਂ ਜਾਗੀ।
ਹੂੰ ਹੂੰ ਹੂੰ
ਕਹਿੰਦੇ ਨਾ ਕਿ ਇੱਕ ਟਾਈਮ ਲਿਮਿਟ ਹੁੰਦਾ, ਸੋ ਅੱਜ ਮੇਰਾ ਟਾਈਮ ਆ ਗਿਆ।
ਧੰਨਵਾਦ ਹੈ ਹਰ ਉਸ ਆਦਮੀ ਦਾ ਜਿਹਨੇ ਤਰੁਣ ਦਾ ਸਾਥ ਦਿੱਤਾ। ਧੰਨਵਾਦ ਹੈ, ਮੈਂ ਮੀਡੀਆ ਨੂੰ ਸਲੂਟ ਕਰਦਾ ਜੀ ਹਾਂ, ਮੀਡੀਆ ਨੂੰ। ਤਰੁਣ ਨੂੰ ਅੱਜ ਜਿਹੜਾ ਉਹਦਾ ਹੱਕ ਮਿਲਿਆ, ਮੀਡੀਆ ਕਰਕੇ ਮਿਲਿਆ। ਮੈਂ ਦਿਲੋਂ ਸਲੂਟ ਕਰਦਾ ਕਿਉਂਕਿ ਤਰੁਣ ਸਿਰਫ ਇੱਕ ਇਨਸਾਨ ਨਹੀਂ ਹੈ, ਤਰੁਣ ਇੱਕ ਰੋਲ ਮਾਡਲ ਹੈ ਪੰਜਾਬ ਦੇ ਲੱਖਾਂ ਨੌਜਵਾਨਾਂ ਲਈ ਜਿਹੜੇ ਖੇਡਾਂ ਨੂੰ ਤਿਆਗ ਕੇ ਨਸ਼ਿਆਂ ਵੱਲ ਚਲੇ ਜਾਂਦੇ ਆ, ਵਿਦੇਸ਼ਾਂ ਚਲੇ ਜਾਂਦੇ, ਕਹਿੰਦੇ ਖੇਡਾਂ ਨਾਲ ਕੁਝ ਨਹੀਂ ਹੋਣਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅੱਜ ਮੈਂ ਉਸ ਤਰੁਣ ਦੀ ਗੱਲ ਕਰਾਂਗਾ ਜਿਹੜਾ ਤਰੁਣ ਖੰਨੇ ਸ਼ਹਿਰ ਦਾ ਰਹਿਣ ਵਾਲਾ ਵਾ। ਮੇਰਾ ਪਿੰਡ ਨਾਲ ਹੀ ਹੈ ਘੁੰਗਰਾਲੀ, ਤੇ ਨਾਲ ਤਰੁਣ ਉੱਥੇ ਸਬਜ਼ੀ ਰੇਹੜੀ ਲਗਾਉਂਦਾ ਸੀਗਾ। ਪਹਿਲੀ ਵਾਰੀ ਮੁਲਾਕਾਤ ਤਰੁਣ ਦੀ ਮੇਰੇ ਨਾਲ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਹੋਈ ਸੀ, ਜਦੋਂ ਮੈਂ ਉੱਥੋਂ ਲੰਘਦਾ ਪਿਆ ਸੀ ਖੰਨੇ ਦੀ ਮੰਡੀ ਦੇ ਵਿੱਚ, ਉੱਥੇ ਸਬਜ਼ੀ ਵੇਚਦਾ ਨਜ਼ਰ ਆਇਆ ਸੀਗਾ ਤੇ ਤਰੁਣ ਦੀ ਉੱਥੇ ਇੰਟਰਵਿਊ ਕੀਤੀ। ਲੇਕਿਨ ਤਰੁਣ ਕਈ ਇੰਨੇ ਮੈਡਲ Ludhiana ਸ਼ਹਿਰ ਤੇ ਪੰਜਾਬ ਸੂਬੇ ਵਾਸਤੇ ਲੈ ਕੇ ਆਇਆ ਕਿ ਉਹ ਸੂਬੇ ਦੇ ਮੈਡਲ ਜਿਹੜੇ ਨੇ, ਇਹਨੇ ਇੱਕ ਵਾਰੀ ਆਹ ਕਹਿਤਾ ਕਿ ਦਰਿਆ ਦੇ ਵਿੱਚ ਸੱਟ ਦੇਣੇ ਨੇ। ਪਹਿਲੇ ਇੰਟਰਵਿਊ ਜਦੋਂ ਕੀਤੀ, ਇਹਨੇ ਦਰਿਆ 'ਚ ਮੈਡਲ ਸੱਟ ਦੇਣੇ ਸੀਗੇ। ਲੇਕਿਨ ਤਰੁਣ, ਉਹ ਇੰਟਰਵਿਊ ਮੈਨੂੰ ਅੱਜ ਵੀ ਯਾਦ ਆ ਜਦੋਂ ਸਾਰੇ ਮੈਡਲ ਲੈ ਕੇ ਦਰਿਆ ਦੋਰਾਹਾ ਨਹਿਰ ਵੱਲ ਚੱਲਾ ਸੀਗਾ।
ਜੀ ਜੀ ਐਕਚੁਅਲੀ ਮੈਂ ਇਹੀ ਇਹੀ ਸਿਟੀ ਸੀ, ਇਹੀ ਦਫ਼ਤਰ ਸੀ, ਜਦ ਮੈਂ ਨਿਰਾਸ਼ ਹੋ ਕੇ ਉੱਥੇ ਗਿਆ।
ਬਿਲਕੁਲ। ਹੂੰ
ਸੋ ਉਹ ਆਲਮ ਸੀਗਾ ਜਦ ਡਿਪਰੈਸ਼ਨ ਇੰਨਾ ਵੀ ਹੋ ਗਿਆ ਸੀ ਕਿ ਮੈਂ ਨਹਿਰ 'ਚ ਮੈਡਲ ਤੇ ਤੁਹਾਡੇ ਅੱਗੇ ਸਿੱਟ ਦੇਣੇ ਸਾਰੇ।
ਪਰ ਅਸੀਂ ਸੁੱਟਣ ਨਹੀਂ ਦਿੱਤੇ।
ਨਹੀਂ, ਤੇ ਉਸ ਤੋਂ ਬਾਅਦ ਮੈਂ ਆਪਣੀ ਜਾਨ ਵੀ ਦੇਣ ਲੱਗਾ ਸੀ, ਬਟ ਉਹ ਕਿਤੇ ਨਾ ਕਿਤੇ ਮੇਰੀ ਬਦਕਿਸਮਤੀ ਕਹਿ ਸਕਦੇ ਹਾਂ।
ਪਤਾ ਹੈ।
ਔਰ ਅੱਜ ਰੱਬ ਨੇ ਉਹ ਦਿਨ ਲਿਆਤਾ ਜਿਸ ਨੂੰ ਹਰੇਕ ਪਲੇਅਰ ਦਾ ਇੰਤਜ਼ਾਰ ਹੁੰਦਾ। ਸੋ ਅੱਜ ਮੈਂ ਮਾਨ ਸਾਹਿਬ ਦਾ ਦਿਲੋਂ ਸ਼ੁਕਰੀਆ ਕਰਦਾ, ਪ੍ਰਸ਼ਾਸਨ ਦਾ ਸ਼ੁਕਰੀਆ ਕਰਦਾ, ਏਡੀਸੀ ਤੇ ਡੀਸੀ ਸਾਹਿਬ ਦਾ ਸ਼ੁਕਰੀਆ ਤੇ ਐਮਐਲਏ ਤੇ ਈਓ ਸਾਹਿਬ ਦਾ ਕਰਦਾ ਕਿ ਉਹਨਾਂ ਨੇ ਮੇਰੀ ਸੁਣਵਾਈ ਕਰੀ ਤੇ ਚਾਹੇ ਮੈਨੂੰ ਸਰਕਾਰੀ ਨੌਕਰੀ ਨਹੀਂ ਮਿਲੀ, ਲੇਕਿਨ ਇੱਕ ਉਮੀਦ ਆਊਟਸੋਰਸ ਰਾਹੀਂ ਉਹਨਾਂ ਨੇ ਨਗਰ ਨਿਗਮ ਖੰਨਾ ਦੇ ਵਿੱਚ ਮੈਨੂੰ ਕਲਰਕ ਭਰਤੀ ਕਰਾ ਕੇ ਆਸ਼ਵਾਸਨ ਦਿੱਤਾ ਕਿ ਅਸੀਂ ਤੈਨੂੰ ਪੱਕਾ ਜਲਦ ਕਰਾਂਗੇ।
ਲੈ ਤਰੁਣ, ਤੈਨੂੰ ਪਲ ਯਾਦ ਆ ਜਦੋਂ ਉਹ ਦਫ਼ਤਰ ਦੇ ਵਿੱਚ ਅਸੀਂ ਆਏ ਸੀਗੇ?
ਜੀ ਜੀ
ਉਸ ਦਫ਼ਤਰ ਦੇ ਵਿੱਚ ਅਸੀਂ ਮਿਲਣ ਆਏ ਸੀ ਅਧਿਕਾਰੀਆਂ ਨੂੰ, ਤੇ ਅਧਿਕਾਰੀਆਂ ਨੇ ਸਾਨੂੰ ਝੂਠਾ ਲੋਲੀਪੌਪ ਦਿੱਤਾ ਸੀਗਾ ਕਿ ਨੌਕਰੀ ਦੇ ਦਾਂਗੇ।
ਜੀ ਹਾਂਜੀ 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 ਜੀ
ਅੱਜ ਉਹੀ ਅਧਿਕਾਰੀਆਂ ਨੇ ਤੈਨੂੰ ਆਊਟਸੋਰਸ ਤੇ ਲਗਾਤਾ।
ਹਾਂਜੀ। ਪਹਿਲੇ ਮੈਂ ਜਦ ਆਇਆ ਸੀ ਤਾਂ ਮੈਨੂੰ ਬੇਲਦਾਰ ਦੀ ਨੌਕਰੀ ਤੁਹਾਡੇ ਚੈਨਲ ਮਾਧਿਅਮ ਨਾਲ ਹੀ ਪ੍ਰਕਾਸ਼ਿਤ ਕੀਤੀ ਸੀ ਕਿ ਅਸੀਂ ਦੇਤੀ, ਲੇਕਿਨ ਉਹ ਦਿੱਤੀ ਨਹੀਂ ਗਈ।
ਬਿਲਕੁਲ। ਹੂੰ ਉਹ ਦਿੱਤੀ ਕਿਉਂ ਨਹੀਂ ਫਿਰ? ਉਹ ਮੁੰਗੇਰੀ ਲਾਲ ਸੁਪਨੇ ਕਿਉਂ ਦਿਖਾਏ?
ਹਾਂਜੀ,
ਇਹ ਅਧਿਕਾਰੀ ਏਸੀ ਦੀ ਕੁਰਸੀ ਤੇ ਬੈਠਣ ਲਈ ਹੈ ਬਸ।
ਹੋ ਸਕਦਾ ਤਾਂ ਕਿਤੇ ਨਾ ਕਿਤੇ ਹੋ ਸਕਦਾ, ਉਹ ਗੱਲ ਨੂੰ ਵੀ ਪੰਜ ਸਾਲ ਹੋ ਚੁੱਕੇ ਨੇ।
ਪੰਜ ਸਾਲ ਹੋ ਗਏ ਨੇ, ਮੈਨੂੰ ਯਾਦ ਹੈ ਤਰੁਣ, ਲਗਾਤਾਰ ਤੂੰ ਧੱਕੇ ਖਾ ਰਿਹਾ ਸੀਗਾ, ਲਗਾਤਾਰ ਤੂੰ ਬਾਹਰਲੀ ਟਿਕਟਾਂ ਕਰਾ ਕੇ ਮੈਡਲ ਇੰਡੀਆ ਵਾਸਤੇ ਲਿਆ ਰਿਹਾ ਸੀ।
ਜੀ ਜੀ
ਤੂੰ ਅੱਜ ਵੀ ਸ਼ਰਟ ਇੰਡੀਆ ਦੀ ਪਾਈ ਹੈ ਨਾ, ਗਰਵ ਨਾਲ ਤੂੰ ਕਿਹਾ ਕਿ ਮੇਰਾ ਭਾਰਤ ਜਿਹੜਾ ਹੈਗਾ ਮਹਾਨ ਤੇ ਉਹਦੇ ਵਾਸਤੇ ਖੇਡਣਾ।
ਹਾਂਜੀ ਜੀ।
ਅੱਜ ਨੂੰ ਉਹ ਖੇਡ ਕੇ ਵੀ ਅੱਜ ਨੂੰ ਤੈਨੂੰ ਆਊਟਸੋਰਸ ਤੇ ਦੇਤੀ ਆ ਨੌਕਰੀ।
ਚਲੋ ਕਿਤੇ ਨਾ ਕਿਤੇ ਉਮੀਦ ਤਾਂ ਜਾਗੀ, ਮੈਂ ਇਹੀ ਸ਼ੁਕਰ ਕਰਦਾ ਕਿ ਉਮੀਦ ਤਾਂ ਜਾਗੀ।
ਹੂੰ ਹੂੰ ਹੂੰ
ਕਹਿੰਦੇ ਨਾ ਕਿ ਇੱਕ ਟਾਈਮ ਲਿਮਿਟ ਹੁੰਦਾ, ਸੋ ਅੱਜ ਮੇਰਾ ਟਾਈਮ ਆ ਗਿਆ।
ਹੂੰ ਹੂੰ
ਸੋ ਦਿਲੋਂ ਧੰਨਵਾਦ ਆ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਅੱਜ
ਲੇਕਿਨ ਤਰੁਣ, ਮੈਂ ਇੱਕ ਛੋਟਾ ਸਵਾਲ ਪੁੱਛਾਂਗਾ, ਮਾਪੇ ਕਿੰਨੇ ਖੁਸ਼ ਨੇ ਯਾਰ? ਉਸ ਦਿਨ ਮਾਪੇ ਜਦ ਮੈਂ ਦੇਖੇ ਸੀਗਾ, ਤੂੰ ਐਦਾਂ ਚੱਕਦਾ ਸੀ ਟੋਕਰੀਆਂ ਬਾਈ ਯਾਰ, ਉਸ ਰੇੜੀ ਤੇ ਲਗਾਉਂਦਾ ਸੀਗਾ, ਤੇ ਅੱਜ ਨੂੰ ਰੇੜੀ ਦਾ ਕੀ ਕਰਨਾ?
ਅੱਜ ਮੇਰਾ ਬ੍ਰਦਰ ਹੈ ਛੋਟਾ, ਉਹ ਰੇਹੜੀ ਸਾਂਭੂਗਾ ਤੇ ਮੈਂ ਸ਼ੁਕਰ ਆ ਕਿ ਮੈਂ ਉਹਦੇ ਤੇ ਡਿਪੈਂਡ ਨਹੀਂ ਰਹੂੰਗਾ, ਮੈਂ ਆਪਣਾ ਖਰਚਾ ਹੁਣ ਆਪ ਕਰ ਸਕੂੰਗਾ, ਕਿਉਂਕਿ ਫਾਦਰ ਸਾਹਿਬ ਅੱਜ ਤੋਂ ਦੋ ਸਾਲ ਪਹਿਲੇ ਦੁਨੀਆ ਨੂੰ ਛੱਡ ਗਏ।
ਹੂੰ ਹੂੰ ਹਾਂ, ਕੀ ਹੋ ਗਿਆ ਸੀਗਾ?
ਉਹਨਾਂ ਨੂੰ ਡੇਂਗੂ ਹੋ ਗਿਆ ਸੀ ਮੇਜਰ ਤੇ ਉਹਨਾਂ ਦੀ ਡੈਥ ਹੋ ਗਈ ਸੀ
ਅੱਛਾ। ਤਰੁਣ, ਅੱਜ ਤੇਰੀ ਮੇਰੀ ਮੁਲਾਕਾਤ ਤਿੰਨ ਸਾਲ ਬਾਅਦ ਹੋਈ ਹੈ।
ਜੀ। ਤੁਹਾਨੂੰ ਵੀ ਮੇਰੇ ਖਿਆਲ ਹੁਣ ਪਤਾ ਲੱਗਿਆ ਕਿ ਫਾਦਰ ਸਾਹਿਬ ਇਸ ਦੁਨੀਆ ਤੇ ਨੇ।
ਇੱਕੋ ਇੱਕੋ ਪਿੰਡ ਦੇ ਰਹਿਣ ਵਾਲੇ ਹਾਂ ਅਸੀਂ, ਦੇਖ ਲੈ, ਦੂਰੀ ਕੋਈ ਨਹੀਂ ਹੈਗੀ, ਸਿਰਫ ਦੂਰੀ ਹੈਗੀ ਦਸ ਕਿਲੋਮੀਟਰ ਦੀ।
ਜੀ ਜੀ, ਸਹੀ ਗੱਲ ਹੈ
ਅੱਜ ਦੂਰੀ ਦੂਰ ਹੋ ਗਈ, ਤੈਨੂੰ ਨੌਕਰੀ ਮਿਲੀ ਵੀਰ ਕਰਕੇ ਤੇ
ਜੀ।
ਨਹੀਂ ਨਹੀਂ,
ਉਹ ਪ੍ਰਸ਼ਾਸਨ ਕਰਕੇ, ਉਸ ਪਰਮਾਤਮਾ ਕਰਕੇ। ਤਰੁਣ, ਉਹ ਸਟਰਗਲ ਜਿਹੜਾ ਤੇਰਾ ਜ਼ਿੰਦਗੀ ਦਾ ਕਿੱਦਾਂ ਰਹੇਗਾ?
ਇਹਦੀ ਮਿਹਨਤ, ਇਹਦੀ ਮਿਹਨਤ, ਮੀਡੀਆ।
ਬਹੁਤ ਇਹ ਇੱਕ ਇੱਕ- ਇੱਕ ਸਟਰਗਲ ਨਹੀਂ ਹੈ ਇਹ। ਜੇ ਕਹਾਣੀ ਲਿਖੀ ਜਾਵੇ ਨਾ ਮੇਰੇ ਤੇ, ਜੇ ਕਹਾਣੀ ਲਿਖੀ ਜਾਵੇ ਤਾਂ ਬਹੁਤ ਵਧੀਆ ਲਿਖੀ ਜਾਊਗੀ।
ਹੂੰ ਬੜੀ ਸੋਹਣੀ ਲਿਖੀ ਜਾਏਗੀ। ਹੂੰ
ਉਹਦੇ ਵਿੱਚ ਇਹੋ ਜਿਹੇ ਰੋਲ ਮਾਡਲ ਦਾ ਪੂਰਾ ਹੱਥ ਹੋਊਗਾ।
ਅਰੇ
ਤਰੁਣ, ਇੱਕ ਗੱਲ ਮੈਨੂੰ ਅੱਜ ਵੀ ਯਾਦ ਆ, ਹਰਿਆਣੇ 'ਚ ਬੰਦਾ ਹੁੰਦਾ, ਤੂੰ ਹੀ ਆਪਣੇ ਬਿਆਨ ਦਿੱਤੇ ਸੀਗੇ, ਹਰਿਆਣੇ 'ਚ ਕੋਈ ਪਲੇਅਰ ਹੁੰਦਾ ਤਾਂ ਉਹਨੂੰ ਸਰਕਾਰੀ ਨੌਕਰੀ ਉਸੇ ਟਾਈਮ ਨਿਕਲਦੀ ਤੇ ਬੱਸ 'ਚੋਂ ਨਿਕਲਦੇ ਜਮਾਵੜਾ ਲੱਗਦਾ, ਲੇਕਿਨ ਤੇਰੇ ਨਾਲ ਉਹ ਨਹੀਂ ਵਾਪਰਿਆ।
ਜੀ ਜੀ ਜੀ, ਸਹੀ ਗੱਲ ਹੈ
ਸੰਨ ਦੋ ਹਜ਼ਾਰ ਇੱਕੀ ਦੀ ਗੱਲ ਕਰ ਰਿਹਾ ਮੈਂ।
ਜੀ। ਨਹੀਂ ਹੋਇਆ, ਬਟ ਚਲੋ ਹੁਣ ਦੇਰ ਆਏ ਦਰੁਸਤ ਆਏ, ਉਹੀ ਹੋ ਸਕਦਾ।
ਦੇਰ ਆਏ ਦਰੁਸਤ ਹੈ, ਸੁਬਹ ਕੋ ਬੁਲਾ ਕਰ ਸ਼ਾਮ ਕੋ ਲੈ।
ਤੇ ਮੈਂ ਧੰਨਵਾਦ ਕਰਦਾ ਹਰ ਇੱਕ ਉਸ ਪਰਸਨ ਦਾ ਜਿਹਨੇ ਮੇਰੀ ਮਦਦ ਕਰੀ, ਤੁਸੀਂ ਕਰੀ, ਮੀਡੀਆ ਨੇ ਕਰੀ। ਮੀਡੀਆ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ।
ਧੰਨਵਾਦ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਧੰਨਵਾਦ ਹੈ ਮੀਤ ਹਾਇਰ ਸਾਹਿਬ ਦਾ, ਧੰਨਵਾਦ ਹੈ ਡੀਸੀ ਏਡੀਸੀ ਸਾਹਿਬ ਦਾ, ਖੰਨਾ ਦੇ ਪ੍ਰਸ਼ਾਸਨ ਦਾ, ਧੰਨਵਾਦ ਹੈ ਹਰ ਉਸ ਆਦਮੀ ਦਾ ਜਿਹਨੇ ਤਰੁਣ ਦਾ ਸਾਥ ਦਿੱਤਾ। ਧੰਨਵਾਦ ਹੈ, ਮੈਂ ਮੀਡੀਆ ਨੂੰ ਸਲੂਟ ਕਰਦਾ ਜੀ ਹਾਂ ਮੀਡੀਆ ਨੂੰ, ਕਿਉਂਕਿ ਜੇ ਮੀਡੀਆ ਨਾ ਨਾ ਹੁੰਦਾ, ਮੈਂ ਹਮੇਸ਼ਾ ਕਹਿੰਦਾ, ਮੈਨੂੰ ਕਈਆਂ ਨੇ ਕਿਹਾ ਗੌਰਵ ਜੀ ਤੁਸੀਂ ਆਪਣਾ ਚੈਨਲ ਬਣਾਓ, ਆਪਣਾ ਪੇਜ ਬਣਾਓ। ਮੈਂ ਕਿਹਾ ਉਹਦੇ ਨਾਲ ਕੀ ਹੋਊਗਾ? ਗੌਰਵ ਜੀ ਕਮਾਈ ਹੋਏਗੀ। ਮੈਂ ਕਿਹਾ ਦੋਸਤ ਕਮਾਈ ਨਹੀਂ ਚਾਹੀਦੀ, ਮੈਂ ਜਗਾਣਾ ਚਾਹੁੰਦਾ ਔਰ ਜਗਾ ਤਾਂ ਹੀ ਸਕਦੇ ਆ ਜੇ ਜ਼ਿਆਦਾ ਤੋਂ ਜ਼ਿਆਦਾ ਮੀਡੀਆ ਚੈਨਲ ਤੁਹਾਡੇ ਵਰਗੇ ਭਰਾ, ਕਿਉਂਕਿ media fourth leg of democracy, media ਇੱਕ ਪ੍ਰਜਾਤੰਤਰ ਹੈ, ਮੀਡੀਆ ਲੋਕਤੰਤਰ ਨੂੰ ਜਗਾਉਂਦੀ ਹੈ।
ਬਿਲਕੁਲ
ਸੋ ਮੀਡੀਆ ਨੂੰ ਮੈਂ ਸੈਲੂਟ ਕਰਦਾ।
ਬਿਲਕੁਲ।
ਤਰੁਣ ਨੂੰ ਅੱਜ ਜਿਹੜਾ ਉਹਦਾ ਹੱਕ ਮਿਲਿਆ ਮੀਡੀਆ ਕਰਕੇ ਮਿਲਿਆ, ਮੈਂ ਦਿਲੋਂ ਸਲੂਟ ਕਰਦਾ, ਕਿਉਂਕਿ ਤਰੁਣ ਸਿਰਫ ਇੱਕ ਇਨਸਾਨ ਨਹੀਂ ਹੈ, ਤਰੁਣ ਇੱਕ ਰੋਲ ਮਾਡਲ ਹੈ ਪੰਜਾਬ ਦੇ ਲੱਖਾਂ ਨੌਜਵਾਨਾਂ ਲਈ ਜਿਹੜੇ ਖੇਡਾਂ ਨੂੰ ਤਿਆਗ ਕੇ ਨਸ਼ਿਆਂ ਵੱਲ ਚਲੇ ਜਾਂਦੇ ਆ, ਵਿਦੇਸ਼ਾਂ ਚਲੇ ਜਾਂਦੇ, ਕਹਿੰਦੇ ਖੇਡਾਂ ਨਾਲ ਕੁਝ ਨਹੀਂ ਹੋਣਾ। ਦੇਖੋ ਤਰੁਣ ਨੂੰ ਆਪਣਾ ਗੇਮ, ਆਪਣਾ ਜਜ਼ਬਾ ਜਾਰੀ ਰੱਖਣ ਵਾਸਤੇ ਆਪਣਾ ਮਕਾਨ ਗਿਰਵੀ ਰੱਖਣਾ ਪਿਆ, ਕਰਜ਼ਾ ਲੈਣਾ ਪਿਆ, ਬਿਲਕੁਲ ਕਰਜ਼ਾ ਲੈਣਾ ਪਿਆ, ਉਹ ਕਰਜ਼ਾ ਕਰਨ ਔਜਲਾ ਨੇ ਉਤਾਰਿਆ, ਸਲੂਟ ਹੈ।
ਮੈਨੂੰ ਸਾਰੀ ਗੱਲ ਮੈਨੂੰ ਸਾਰੀ ਗੱਲਾਂ ਯਾਦ ਆ। ਉਤਾਰਿਆ।
ਲੇਕਿਨ ਦੇਖੋ ਪੰਜਾਬ 'ਚ ਅੱਜ ਲੱਖਾਂ ਨੌਜਵਾਨ ਐਸੇ ਹੋਣਗੇ ਜਿਨ੍ਹਾਂ ਜਿਹੜੇ ਜਿਹੜੇ ਖੇਡ ਖੇਡਣਾ ਚਾਹੁੰਦੇ ਆ, ਜਜ਼ਬਾ ਹੈ ਜਿਨ੍ਹਾਂ ਅੰਦਰ ਬਹੁਤ ਸਾਰਾ ਜਜ਼ਬਾ ਹੈ, ਜਿਨ੍ਹਾਂ ਅੰਦਰ ਬਹੁਤ ਜ਼ਬਰਦਸਤ ਗੇਮ ਹੈਗੀ ਹੈ, ਲੇਕਿਨ ਸੋਰਸਿਸ ਨਹੀਂ ਹੈ, ਪੈਸਾ ਨਹੀਂ ਹੈ, ਵਿਦੇਸ਼ਾਂ 'ਚ ਨਹੀਂ ਜਾ ਸਕਦੇ, ਟਿਕਟਾਂ ਨਹੀਂ ਲੈ ਸਕਦੇ, ਡਾਈਟ ਨਹੀਂ ਲੈ ਸਕਦੇ।
ਹੂੰ ਲੇਕਿਨ ਕੁਮਾਰ ਜੀ
ਇਹੋ ਜਿਹੇ ਇਹੋ ਜਿਹੇ ਖਿਡਾਰੀਆਂ ਵਾਸਤੇ ਜੇ ਸਰਕਾਰਾਂ ਅੱਗੇ ਆਉਣ ਤਾਂ ਬਹੁਤ ਕੁਝ ਉਹ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰ ਸਕਦੇ ਆ।
ਲੇਕਿਨ ਕੁਮਾਰ ਜੀ, ਮੈਂ ਤੁਹਾਨੂੰ ਉੱਥੇ ਗੱਲ ਕਹਿ ਰਿਹਾ, ਸੰਨ ਦੋ ਹਜ਼ਾਰ ਸੋਲਾਂ 'ਚ ਨਾ ਮੈਂ ਜਦੋਂ ਇਹਦੀ ਪਹਿਲੇ ਇੰਟਰਵਿਊ ਕੀਤੀ ਨਾ, ਇਹਨੂੰ ਮੈਂ ਉੱਥੇ ਦੇਖਿਆ ਟੋਕਰੀਆਂ ਚੱਕਦੇ ਹੋਏ। ਮੈਂ ਕਿਹਾ ਬਾਈ, ਇਹਦੀ ਇੱਕ ਫੋਟੋ ਲੱਗੀ ਸੀਗੀ, ਮੈਂ ਕਿਹਾ ਬਾਈ ਤੂੰ ਤਾਂ ਇੰਨਾ ਸੋਹਣਾ ਪਲੇਅਰ ਆ। ਫਿਰ ਇਹਨੇ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਆਪਣੇ ਮੈਡਲ 'ਤੇ ਮੇਰੀ ਇੰਟਰਵਿਊ ਸੀਗੀ, ਮੈਡਲ ਦੋਰਾਹੇ ਨਹਿਰ ਵੱਲ ਲੈ ਗਿਆ, ਕਹਿੰਦਾ ਮੈਂ ਸੱਟ ਦੇਣੇ ਨੇ। ਫਿਰ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਇਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ
ਇਹਦੇ ਘਰ 'ਚ ਨੇ ਭਾਂਡੇ ਨਹੀਂ ਹੋਣੇ ਜਿੰਨੇ ਮੈਡਲ ਹੋਣਗੇ।
ਬਿਲਕੁਲ।
ਇਹ ਉਸ ਸੱਟਣ ਨਹੀਂ ਦਿੱਤੇ ਮੈਡਲ, ਇਹ ਮੇਰੇ ਨਾਲ ਹੀ ਸੀਗਾ।
ਔਰ ਦੇਖੋ, ਮੈਂ ਇਹੀ ਕਹਾਂਗਾ ਪੰਜਾਬ ਦੇ ਨੌਜਵਾਨਾਂ ਨੂੰ, ਜੰਗ ਜਾਰੀ ਰੱਖੋ ਦੋਸਤ, ਜੰਗ ਜਾਰੀ ਰੱਖੋ, ਪੰਜਾਬ ਦਾ ਮੀਡੀਆ ਤੁਹਾਡੇ ਨਾਲ ਹੈ। ਮੈਂ ਫਿਰ ਸਰਕਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰੂੰਗਾ। ਮੈਂ ਚਾਹੇ ਇਹਨੂੰ ਤੇਰਾਂ ਹਜ਼ਾਰ ਪੰਜ ਸੌ ਦੀ ਆਊਟਸੋਰਸ ਤੇ ਨੌਕਰੀ ਮਿਲੀ ਹੈ, ਆ ਵਿਸ਼ਵਾਸ ਦਿਲਾਇਆ ਗਿਆ ਜਲਦੀ ਪੱਕਾ ਵੀ ਕਰ ਦੇਣਗੇ। ਆ ਮੈਂ ਉਮੀਦ ਕਰਦਾ ਵਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਉਹਨਾਂ ਦਾ ਹੱਕ ਮਿਲੇ, ਪੰਜਾਬ ਦੇ ਨੌਜਵਾਨ ਖੇਡਾਂ ਵੱਲ ਆਉਣ, ਖੇਡਾਂ ਨੂੰ ਚੁਣਨ, ਨਸ਼ਿਆਂ ਨੂੰ ਤਿਆਗ ਦੇਣ।
ਦੇਰ ਆਏ ਦਰੁਸਤ ਆਏ, ਆ ਆ ਤਾਂ ਗਏ ਨੇ।
ਬਿਲਕੁਲ ਜੀ, ਬਿਲਕੁਲ ਜੀ, ਦੇਰ लगी आने में तुझको, शुक्र है फिर भी आए तो।
Thank you Kumar ji. ਇਹ ਸਾਡੇ ਨਾਲ ਕੁਮਾਰ ਗੌਰਵ ਜੀ ਸੀਗੇ, ਨਾਲ ਤਰੁਣ ਸੀਗਾ, ਖੰਨੇ ਦਾ ਉਹ ਪਲੇਅਰ ਜਿਹਨੇ ਆਪਣਾ ਨਾਮ, ਸਾਡੇ ਸੂਬੇ ਦਾ ਨਾਮ ਇੰਨਾ ਰੋਸ਼ਨ ਕੀਤਾ, ਬਾਹਰ ਜਾ ਕੇ ਗੋਲਡ ਮੈਡਲ ਤੱਕ ਲੈ ਕੇ ਆਇਆ, ਓਲੰਪਿਕ ਤੱਕ ਦੀ ਖੇਡਾਂ ਉਹਨੇ ਖੇਡੀਆਂ। ਲੇਕਿਨ ਆਖਿਰ ਉਹ ਜੰਗ ਥੋੜੀ ਮੋਟੀ ਜਿੱਤ ਚੁੱਕਾ ਵੈ। ਕੀ ਜਿੱਤ ਚੁੱਕਾ ਵੈ? ਕਿ ਇਹਨੂੰ ਆਊਟਸੋਰਸ ਦੇ ਉੱਤੇ ਤੇਰਾਂ ਹਜ਼ਾਰ ਪੰਜ ਸੌ ਦੇ ਨਾਲ ਜਿਹੜੀ ਨੌਕਰੀ ਦੇ ਦਿੱਤੀ ਗਈ ਹੈ, ਕੱਚੀ ਨੌਕਰੀ ਕਾਰਪੋਰੇਸ਼ਨ ਦੇ ਵਿੱਚ। ਲੇਕਿਨ ਗੱਲ ਕੀਤੀ ਜਾਵੇ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦੀ, ਤਾਂ ਇੱਕੀ ਦੇ ਵਿੱਚ ਇਸੀ ਦਫ਼ਤਰ ਦੇ ਵਿੱਚ ਤਰੁਣ ਆਇਆ ਸੀਗਾ ਤੇ ਆਪਣੀ ਲੈਟਰ ਦੇ ਕੇ ਗਿਆ ਸੀਗਾ। ਲੇਕਿਨ ਉਦੋਂ ਕਿਹਾ ਸੀ ਬੇਲਦਾਰ ਦੀ ਨੌਕਰੀ ਦੇ ਦਾਂਗੇ, ਲੇਕਿਨ ਬੇਲਦਾਰ ਦੀ ਨੌਕਰੀ ਤਾਂ ਦੇਣੀ ਬੜੀ ਦੂਰ ਦੀ ਗੱਲ ਹੈ, ਇਹਨੂੰ ਮੁੰਗੇਰੀ ਲਾਲ ਦੇ ਸੁਪਨੇ ਦਿਖਾਏ। ਲੇਕਿਨ ਪੰਜਾਬ ਦੇ ਜਿਹੜੇ ਖਿਡਾਰੀ ਨੇ ਜੰਗ ਲੜਨ ਤੇ ਜੰਗ ਜਿੱਤਣ ਵੀ, ਨੌਕਰੀਆਂ ਉਹਨਾਂ ਵਾਸਤੇ ਪਈਆਂ ਨੇ ਤੇ ਮੀਡੀਆ ਉਹਨਾਂ ਦਾ ਸਾਥ ਦੇਗੀ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.